ਖੇਡ ਗਰਾਊਂਡਾਂ ਵਿੱਚ ਖੇਡਦੇ ਬੱਚੇ ਆਪਣੇ ਆਪ ਦੇ ਵਿੱਚ ਵੀ ਇੱਕ ਮੈਸੇਜ ਜ਼ਰੂਰ ਜੜ ਸਮਾਜ ਨੂੰ ਦਿੰਦੇ ਦਿਖਾਈ ਦਿੰਦੇ ਆ। ਜੇ ਫਿਰੋਜ਼ਪੁਰ ਸਰਹੱਦੀ ਇਲਾਕੇ ਦੀ ਗੱਲ ਕੀਤੀ ਤੇ ਤੁਸੀਂ ਇਸ ਟਾਈਮ ਰਿੰਗ ਦੇ ਵਿੱਚ ਦੇਖਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਬੱਚੇ ਆ ਉਹ ਪ੍ਰੈਕਟਿਸ ਕਰਦੇ ਦਿਖਾਈ ਦੇ ਰਹੇ ਆ, ਕਿਉਂਕਿ ਇਹਨਾਂ ਦਾ ਇੱਕੋ ਇੱਕ ਜਿਹੜਾ ਏਮ ਹੈਗਾ ਕਿ ਆਪਣੇ ਆਪ ਦਾ ਨਾਮ ਰੋਸ਼ਨ ਕਰਨਾ, ਦੇਸ਼ ਦਾ ਨਾਮ ਰੋਸ਼ਨ ਕਰਨਾ ਤੇ ਗੇਮ ਦਾ ਜਿਹੜਾ ਉਹ ਨਾਮ ਜਿਹੜਾ ਰੋਸ਼ਨ ਕਰਨਾ, ਤੇ ਤਾਂ ਜੋ ਇਹ ਆਪਣੀ ਗੇਮ ਦੀ ਜਿਹੜੀ ਇੱਥੇ ਪ੍ਰੈਕਟਿਸ ਕਰਕੇ ਕੋਚ ਤੋਂ ਸਿੱਖ ਕੇ ਆਪਣੇ ਜਿਹੜਾ ਉਜਵਲ ਭਵਿੱਖ ਜਿਹੜਾ ਬਣਾਉਣਾ ਚਾਹੁੰਦੇ ਆ। ਸਾਡੇ ਨਾਲ ਕੋਚ ਵੀ ਇੱਥੇ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਨੇ ਕੀ ਆਖਿਰ ਉਹਨਾਂ ਦਾ ਕਹਿਣਾ, ਕਿਸ ਤਰ੍ਹਾਂ ਦੀ ਜਿਹੜੀ ਉਹ ਕੋਚਿੰਗ ਹੈ ਉਹ ਇੱਥੇ ਦਿੰਦੇ ਦਿਖਾਈ ਦੇ ਰਹੇ। ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿੰਨੀ ਦੇਰ ਤੋਂ ਕੋਚਿੰਗ ਕਰ ਰਹੇ ਹੋ?
ਸਰ, ਮੇਰਾ ਨਾਮ ਜਿੰਮੀ ਹੈ ਜੀ। ਮੈਨੂੰ ਅੱਠ ਸਾਲ ਹੋ ਚੁੱਕੇ ਨੇ ਇਸੇ ਬੱਚਿਆਂ ਦੇ ਨਾਲ ਜੁੜਿਆ ਹੋਇਆ ਅਤੇ ਬਸ ਇਹ ਚਾਹੁੰਦਾ ਹੈ ਕਿ ਬੱਚੇ ਜਿੰਨੇ ਵੀ ਲਾਗੇ, ਜਿੰਨੇ ਛੋਟੇ ਛੋਟੇ ਗਾਉਂ, ਪਿੰਡ, ਸਭ ਆਪਣੇ ਆਪ ਨੂੰ ਇਹ ਗੇਮ ਦੇ ਵਿੱਚ ਪਾਉਣ। ਜ਼ਰੂਰੀ ਇਹ ਨਹੀਂ ਕਿ ਬੋਕਸਿੰਗ, ਆਪਣੇ ਆਪ ਨੂੰ ਫਿਜ਼ੀਕਲ ਫਿੱਟ ਰੱਖਣ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਹੈ ਕਿ ਟਾਈਮ ਕਿੱਥੇ, ਚਲੋ ਮੋਬਾਈਲਾਂ ਦੇ ਵਿੱਚ, ਕਦੀ ਕਿਸੇ ਆਪਣੇ ਗਰਾਊਂਡਾਂ 'ਚ ਵਿੱਚ ਟਾਈਮ 'ਤੇ ਕੱਢਦੇ ਹੀ ਨਹੀਂ। ਇਸ ਕਰਕੇ ਜੋ ਵੀ ਹੈ ਆਪਣੇ ਬੱਚਿਆਂ ਨੂੰ ਚਾਹੀਦਾ, ਆਪਣੇ ਮਾਂ ਪਿਓ ਨੂੰ ਵੀ ਚਾਹੀਦਾ ਬੱਚਿਆਂ ਦੇ ਕਿ ਆਪਣੇ ਬੱਚਿਆਂ ਨੂੰ ਫਿਜ਼ੀਕਲ ਫਿੱਟ ਕਰਨ।
ਸਰਹੱਦੀ ਇਲਾਕਾ ਹੈਗਾ, ਸਰਹੱਦੀ ਇਲਾਕੇ ਦੇ ਵਿੱਚ ਤੁਸੀਂ ਕਿੰਨਾ ਕੁ ਟੈਲੈਂਟ ਵੇਖਦੇ ਹੋ ਬੱਚਿਆਂ ਦੇ ਵਿੱਚ ਜਿਹੜਾ ਹੈਗਾ?
ਟੈਲੈਂਟ ਤਾਂ ਬਹੁਤ ਹੈ ਜੀ, ਬਸ ਇਹ ਹੈ ਕਿ ਕੁਛ ਮਾਂ ਪਿਓ ਦੀ ਸਪੋਰਟ ਬੱਚਿਆਂ ਤੋਂ ਬਗੈਰ, ਮਾਂ ਪਿਓ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰਨ, ਕਿਉਂਕਿ ਜੋ ਵੀ ਕੁਛ ਹੈ ਸਰਕਾਰਾਂ ਨੇ ਅਤੇ ਕੰਮ ਕਰਨਾ, ਜੋ ਬੱਚੇ 'ਚ ਟੈਲੈਂਟ ਹੋਏਗਾ ਤਾਂ ਬੱਚਾ ਆਟੋਮੈਟਿਕ ਅੱਗੇ ਆਏਗਾ।
ਕਿੰਨੇ ਕੁ ਬੱਚੇ ਆ ਜਿਨ੍ਹਾਂ ਨੂੰ ਤੁਸੀਂ ਕੋਚਿੰਗ ਦਿੱਤੀ ਹੈ ਤੇ ਅੱਗੇ ਵਧੇ, ਆਪਣਾ ਮੁਕਾਮ ਜਿਹੜਾ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਸਾਡੇ ਇੱਥੇ ਚਾਰ ਪੰਜ ਬੱਚੇ ਹੈਗੇ ਨੇ। ਇੱਕ ਮੇਰੀ ਗੁੜੀਆ ਹੈ ਅਤੇ ਦੋ ਬੁਆਇਸ ਹੈ ਜੀ, ਅਤੇ ਉਹ ਵਧੀਆ ਆਪਣਾ ਨਾਮ ਬਣਾਇਆ।
ਇੱਧਰ ਦੇਖੋ,
ਇੱਕ ਸਟੇਟ 'ਚ ਮੈਡਲ ਹੈ, ਇੱਕ ਨੈਸ਼ਨਲ 'ਚ ਮੈਡਲ ਹੈ ਸਾਡੇ ਬੱਚਿਆਂ ਦਾ।
ਹੁਣ ਕੀ ਸੋਚ ਆ ਭਾਜੀ, ਹੁਣ ਜਿਹੜੀ ਪ੍ਰੈਕਟਿਸ ਕਰਦੇ ਬੱਚੇ ਗਰਮੀ ਦੇ ਵਿੱਚ ਵੀ ਪ੍ਰੈਕਟਿਸ ਕਰਦੇ, ਲੱਗਦਾ ਵੀ ਆਪਣਾ ਜਿਹੜਾ ਵੀ ਕੈਸੇ ਗੇਮ ਨੂੰ ਨਿਖਾਰਨ ਦੀ ਕੋਸ਼ਿਸ਼ ਕਰ ਰਹੇ?
ਗੇਮ 'ਤੇ ਬੱਚਿਆਂ ਦੀ ਮਿਹਨਤ ਹੈ ਜੀ, ਜਿੰਨਾ ਜਿੰਨੀ ਹੀ ਮਿਹਨਤ ਕਰਨਗੇ ਉਨਾ ਹੀ ਇਹਨਾਂ ਨੂੰ ਅੱਗੋਂ ਸਰਕਾਰਾਂ ਵੱਲੋਂ ਅਤੇ ਅੱਗੋਂ ਦੇਸ਼ ਵੱਲੋਂ ਸਪੋਰਟ ਮਿਲੇਗੀ।
ਕਿੰਨੀ ਕੁ ਕੋਚਿੰਗ ਟਾਈਮ ਦਿੰਦੇ ਹੋ?
ਕੋਚਿੰਗ ਟਾਈਮ 'ਤੇ ਅਸੀਂ ਸੁਬਾਹ ਤਿੰਨ ਘੰਟੇ ਦਿੰਦੇ ਹਾਂ ਜੀ ਅਤੇ ਸ਼ਾਮ ਨੂੰ ਦੋ ਘੰਟੇ।
ਸਰਕਾਰਾਂ ਦੀ ਕਿਵੇਂ ਦੀ ਮਦਦ ਜਿਹੜੀ ਆ, ਸਰਕਾਰਾਂ ਦੀ ਗੱਲ ਕੀਤੀ ਜਾਵੇ, ਮਦਦ ਮਿਲਦੀ ਪਈ ਹੈ ਜਾਂ ਹੋਰ ਮਦਦ ਦੀ ਲੋੜ ਹੈ?
ਹਾਂ, ਨਹੀਂ ਨਹੀਂ, ਸਰਕਾਰਾਂ ਦੀ ਬਹੁਤ ਮਦਦ ਹੈ ਜੀ, ਬਸ ਇਹ ਹੈ ਕਿ ਕੁਛ ਮਾਂ ਪਿਓ ਦੀ ਵੀ ਬੱਚਿਆਂ ਨੂੰ ਹੈਲਪ ਚਾਹੀਦੀ ਹੈ।
ਤੁਸੀਂ ਦੇਖ ਸਕਦੇ ਵੀ ਕੋਚਿਸ ਦਾ ਕਹਿਣਾ ਹੈ ਵੀ ਸਰਕਾਰਾਂ ਵੱਲੋਂ ਜਿਹੜੀਆਂ ਉਹਨਾਂ ਨੂੰ ਮਦਦ ਜ਼ਰੂਰ ਮਿਲਦੀਆਂ ਪਈਆਂ, ਲੇਕਿਨ ਥੋੜੀ ਅਵੇਅਰਨੈਸ ਦੀ ਕਮੀ ਆ। ਅਗਰ ਅਵੇਅਰਨੈਸ ਜੇ ਪੇਰੈਂਟਸ ਦੇ ਵਿੱਚ ਹੋਵੇ ਤਾਂ ਆਪਣੇ ਬੱਚਿਆਂ ਨੂੰ ਜਿਹੜਾ ਖੇਡ ਗਰਾਊਂਡ ਤੱਕ ਲੈ ਕੇ ਆਉਣ, ਤਾਂ ਕਿ ਉਹਨਾਂ ਦਾ ਭਵਿੱਖ ਵੀ ਜਿਹੜਾ ਉਜਵਲ ਜਿਹੜੇ ਬੱਚਿਆਂ ਦਾ ਉਹ ਬਣ ਸਕੇ, ਕਿਉਂਕਿ ਤੇ ਅੱਜ ਤੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈਗੇ ਆ, ਉਹ ਨਸ਼ੇ ਦੀ ਦਲਦਲ ਵਿੱਚ ਜਿਹੜੇ ਫਸਦੇ ਜਾ ਰਹੇ ਨੇ। ਖੇਡ ਗਰਾਊਂਡ 'ਚ ਆਉਣਗੇ, ਆਪਣਾ ਰਿੰਗ ਤੇ ਲਾਉਣਗੇ, ਜ਼ੋਰ ਅਜ਼ਮਾਇਸ਼ ਕਰਨਗੇ ਤੇ ਉਹ ਨਸ਼ਿਆਂ ਤੋਂ ਜਿਹੜਾ ਦੂਰ ਰਹਿ ਕੇ ਆਪਣੇ ਜਿਹੜਾ ਭਵਿੱਖ ਨੂੰ ਹੈਗਾ, ਆਪਣੇ ਜਿਹੜੀ ਹੈਗੀ ਕਿਸਮਤ ਨੂੰ ਹੈਗੀ ਆ, ਉਹ ਰੋਸ਼ਨੀ ਵੀ ਦੇ ਸਕਦੇ, ਉਜਵਲ ਬਣਾ ਸਕਦੇ ਆ। ਇਹੋ ਏਮ ਜਿਹੜਾ ਕੋਚ ਲੈ ਕੇ ਵੀ ਤੇ ਬੱਚਿਆਂ ਦੇ ਵਿੱਚ ਜਿਹੜਾ ਉਹ ਪੈਦਾ ਕਰਨਾ ਚਾਹੁੰਦੇ ਆ, ਤਾਂ ਜੋ ਬੱਚੇ ਵੀ ਜਿਹੜਾ ਉਹਨਾਂ ਕੋਲ ਸਿੱਖਿਆ ਲੈ ਕੇ ਅੱਗੇ ਵੱਧ ਚੜ੍ਹ ਕੇ ਆਪਣੇ ਮੁਕਾਮ ਹਾਸਲ ਕਰਨ, ਦੇਸ਼ ਦਾ ਨਾਮ ਰੋਸ਼ਨ ਕਰਨ ਤੇ ਕੋਚਿਸ ਦੇ ਨਾਲ ਨਾਲ ਆਪਣੇ ਮਾਪਿਓ ਦਾ ਵੀ ਨਾਮ ਜਿਹੜਾ ਰੋਸ਼ਨ ਉਹ ਕਰ ਸਕਣ। ਬੱਚੇ ਕਾਫੀ ਮਤਲਬ ਜ਼ੋਰ ਅਜ਼ਮਾਇਸ਼ ਕਰਦੇ ਪਏ ਆ, ਕਿੰਨੀ ਕੁ ਦੇਰ ਤੋਂ ਤੁਸੀਂ ਭਾਜੀ ਇਹ ਕਰਦੇ ਪਏ ਹੋ ਤੇ ਕਿਵੇਂ ਦਾ ਟੈਲੈਂਟ ਜਿਹੜਾ ਨਜ਼ਰ ਆ ਰਿਹਾ?
ਹਾਂਜੀ ਜੀ, ਮੈਨੂੰ ਜੀ ਚਾਰ ਸਾਲ ਹੋ ਗਏ ਕੋਚਿੰਗ ਕਰਾਉਂਦੇ ਨੂੰ ਅਤੇ ਆਪਣਾ ਇੱਕ ਸਾਲ ਹੋ ਗਿਆ ਰਿੰਗ ਬਣੇ ਨੂੰ ਮੈਨੂੰ, ਬੋਕਸਿੰਗ ਰਿੰਗ ਨੂੰ ਜੀ। ਸਾਡੇ ਕੋਲ ਬੱਚੇ ਦੂਰੋਂ ਦੂਰੋਂ ਵੀ ਆਉਂਦੇ ਆ, ਜਿੱਥੇ ਲੋਕਲ ਬੱਚੇ ਵੀ ਹੈਗੇ ਸਾਡੇ ਕੋਲ, ਠੀਕ ਹੈ। ਮਤਲਬ ਵਧੀਆ ਸਾਨੂੰ ਬੱਚਿਆਂ ਕੋਲ ਰਿਸਪੋਂਸ ਮਿਲਦਾ ਪਿਆ। ਸਾਡੇ ਬੱਚੇ ਨੈਸ਼ਨਲ ਵੀ ਖੇਡ ਚੁੱਕੇ ਆ, ਨੈਸ਼ਨਲ ਝੱਲੇ ਇੱਕ ਦੋ ਬੱਚਿਆਂ ਦੇ ਮੈਡਲ ਆ, ਬ੍ਰੌਂਜ਼ ਮੈਡਲ ਆਏ ਆ। ਸਟੇਟ ਤੋਂ ਸਾਡੇ ਕੋਲ ਗੋਲਡ ਮੈਡਲ ਬੱਚੇ ਵੀ ਹੈਗੇ ਆ। ਇੱਕ ਗੁੜੀਆ ਸਾਡੇ ਕੋਲ ਰਾਹਤ ਆ, ਇੱਕ ਮੁੰਡਾ ਸਾਡਾ ਤੁਸ਼ਾਰ ਆ ਅਤੇ ਇੱਕ ਗੁੜੀਆ ਸਾਡੀ ਰਿਧੀ ਆ ਜਿਹਦਾ ਗੋਲਡ ਆਇਆ। ਤੁਸ਼ਾਰ ਮੁੰਡੇ ਦਾ ਦੋ ਵਾਰ ਸਿਲਵਰ ਮੈਡਲ ਆਇਆ, ਦੋ ਵਾਰ ਬ੍ਰੌਂਜ਼ ਮੈਡਲ ਆਇਆ ਸਟੇਟ 'ਚੋਂ। ਬਸ ਇਸ ਸਾਲ ਅਸੀਂ ਤਿਆਰੀ ਕਰ ਰਹੇ ਦੱਬ ਕੇ, ਜੋ ਪਿਛਲੇ ਸਾਲ ਕਮੀਆਂ ਪੇਸ਼ੀਆਂ ਰਹਿ ਗਈਆਂ ਅਤੇ ਇਸ ਕਰਕੇ ਇਹਨਾਂ ਦੀ ਜੋ ਮਾੜੀ ਮੋਟੀ ਗਲਤੀਆਂ ਰਹਿੰਦੀਆਂ ਸੀਗੀਆਂ ਉਹਦੇ ਸੁਧਾਰ ਕਰ ਰਹੇ ਹਾਂ। ਬਾਕੀ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਕੰਮ ਕਰ ਰਹੇ ਹਾਂ ਕਿ ਬੱਚੇ ਥੋੜ੍ਹਾ ਜਿਹਾ ਨਸ਼ਿਆਂ ਤੋਂ ਬਚਾਅ ਰੱਖਣ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੋ ਗਿਆ। ਇਸ ਕਰਕੇ ਅਸੀਂ ਤਾਂ ਚਾਹੁੰਦੇ ਹਾਂ ਕਿ ਬੱਚਾ ਖੇਲ ਦੇ ਪ੍ਰਤੀ ਆਪਣੇ ਆਪਣੇ ਆਪ ਨੂੰ ਗਰਾਊਂਡ ਦੇ ਵਿੱਚ ਲਿਆਵੇ।
ਕੀ ਲੱਗਦਾ ਸਰਹੱਦੀ ਇਲਾਕਾ ਇਹ, ਟੈਲੈਂਟ ਨਜ਼ਰ ਆਉਂਦਾ ਵੀ ਬੱਚਿਆਂ 'ਚ ਕਾਫੀ ਟੈਲੈਂਟ ਅੱਗੇ ਵਧਣ ਵਾਲਾ?
ਇੱਕ ਬਿਲਕੁਲ ਬਿਲਕੁਲ, ਬੱਚਿਆਂ 'ਚ ਬਹੁਤ ਟੈਲੈਂਟ ਹੈਗਾ। ਬਸ ਇਹ ਹੈ ਕਿ ਬੱਚੇ ਥੋੜ੍ਹਾ ਜਿਹਾ ਬੱਚਿਆਂ ਨੂੰ ਗਾਈਡਲਾਈਨਸ ਨਹੀਂ ਮਿਲਦੀ ਅਤੇ ਜਾਂ ਥੋੜ੍ਹਾ ਜਿਹਾ ਮਾਪੇ ਨਹੀਂ ਸਪੋਰਟ ਕਰਦੇ। ਇਸ ਕਰਕੇ ਥੋੜ੍ਹਾ ਜਿਹਾ ਨਾ ਬੱਚੇ ਥੋੜ੍ਹਾ ਪਰਹੇਜ਼ ਕਰਦੇ ਇਹ ਚੀਜ਼ ਤੋਂ। ਇੱਕ ਨਾਮ ਇਹਦਾ ਬੋਕਸਿੰਗ ਆ ਗੇਮ ਦਾ ਹੈਗਾ, ਇਹਦੇ ਕੁਛ ਨਹੀਂ ਹੈਗਾ, ਇਹ ਵੀ ਸਾਰੀ ਇੱਕ ਸਪੋਰਟਸ ਆ। ਰੂਲ ਰੈਗੂਲੇਸ਼ਨ ਸਾਰੇ ਇਹਨਾਂ ਵਾਸਤੇ ਬਣੇ ਆ, ਸਾਰੇ ਰੂਲ ਰੂਲ ਦੇ ਅਕੋਰਡਿੰਗ ਇਹ ਖੇਡਣਗੇ। ਕੋਈ ਕਿਸੇ ਬੱਚੇ ਨੂੰ ਕੁਛ ਨਹੀਂ ਹੁੰਦਾ। ਬਸ ਇਸ ਹਊਆ ਬਣਾਇਆ ਇਹਨਾਂ ਨੇ ਕਿ ਬੋਕਸਿੰਗ ਵਾਲੀ ਗੇਮ ਆ। ਬੱਚੇ ਹੁਣ ਕਰ ਹੀ ਰਿਹਾ, ਦੇਖੋ ਸਾਡੇ ਕੋਲ ਛੋਟੇ ਛੋਟੇ ਬੱਚੇ ਨੇ, ਇਹ ਸਾਰੇ ਬੋਕਸਿੰਗ ਕਰਕੇ ਆ ਰਹੇ ਨੇ।
ਕਾਫੀ ਵਧੀਆ ਰਿੰਗ ਬਣਿਆ, ਲੱਗਦਾ ਵੀ ਸਰਕਾਰਾਂ ਮਦਦ ਕਰਦੀਆਂ।
ਬਿਲਕੁਲ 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 ਜੀ, ਸਰਕਾਰਾਂ ਦੀ ਮਦਦ ਤੋਂ ਬਿਨਾਂ ਕਿੱਥੇ ਕੰਮ ਹੁੰਦਾ ਜੀ ਕੋਈ ਵੀ। ਵਧੀਆ ਹੋ ਰਿਹਾ, ਹੈਲਪ ਕਰ ਰਹੇ ਨੇ ਸਰਕਾਰ। ਬਾਕੀ ਜਿਵੇਂ ਅਸੀਂ ਰਿਜ਼ਲਟ ਦਿਆਂਗੇ ਉਵੇਂ ਬੱਚਿਆਂ ਦੀ ਹੋਰ ਪਰਫੋਰਮੈਂਸ ਵਧੇਗੀ।
Thank you, thank
ਸਾਰਿਆਂ ਨੂੰ ਇਹ ਚਾਹੁੰਦੇ ਹਾਂ ਕਿ ਇੱਥੇ ਬੱਚੇ ਜਿੰਨੇ ਵੀ ਹੋਰ ਤੋਂ ਹੋਰ ਆਉਣ, ਲਾਗੇ ਪਿੰਡਾਂ ਤੋਂ ਜਿੰਨੇ ਵੀ ਨਹੀਂ ਕੁਛ ਵਿਚਾਰਿਆਂ ਨੂੰ ਮਿਲਦਾ, ਉਹ ਆਪਣੀ ਗੇਮ 'ਚ ਆ ਕੇ ਅੱਗੇ ਆਪਣੇ ਆਪਣਾ ਨਾਮ ਬਣਾਉਣ, ਕਿ ਜੇ ਇਹ ਕੁਛ ਕਰਨਗੇ ਤਾਂ ਆਪਣੇ ਸ਼ਹਿਰ ਦਾ ਨਾਮ ਹੋਏਗਾ, ਆਪਣੇ ਪੰਜਾਬ ਦਾ ਨਾਮ ਹੋਏਗਾ ਅਤੇ ਆਪਣੇ ਇੰਡੀਆ ਦਾ ਨਾਮ ਹੋਏਗਾ।
ਸਰ, ਰਿੰਗ ਵਿੱਚ ਉਤਰਦੇ ਆ ਤੁਸੀਂ, ਪ੍ਰੈਕਟਿਸ ਕਿੰਨੀ ਕੁ ਦੇਰ ਕਰਾਉਂਦੇ ਹੋ ਤੇ ਕੀ ਲੱਗਦਾ ਫਿਰੋਜ਼ਪੁਰ ਜਿਹੜਾ ਸਰਹੱਦੀ ਇਲਾਕਾ, ਪਿਛੜਾ ਇਲਾਕਾ, ਟੈਲੈਂਟ ਹੈਗਾ ਇਹਦੇ 'ਚ?
ਇਹਦੇ 'ਚ ਬਹੁਤ ਟੈਲੈਂਟ ਹੈ ਜੀ। ਬਸ ਅਸੀਂ ਇਹ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਬੱਚਿਆਂ ਦੀ ਸਪੋਰਟ ਕਰੋ, ਕਿ ਜਿੰਨੇ ਵੀ ਗਰੀਬ ਘਰਾਂ ਦੇ ਬੱਚੇ ਨੇ, ਇਹਨਾਂ ਨੂੰ ਜਿੰਨਾ ਤੋਂ ਜਿੰਨਾ ਹੋ ਸਕਦਾ ਇਹਨਾਂ ਦੀ ਵਾਸਤੇ ਇਹਨਾਂ ਦੇ ਗਰਾਊਂਡ ਬਣਾਏ ਜਾਣ, ਇਹਨਾਂ ਵਾਸਤੇ ਚੰਗੇ ਤੋਂ ਚੰਗੇ ਪਾਰਕ ਬਣਾਏ ਜਾਣ, ਕਿ ਇਹ ਬੱਚੇ ਆਪਣੇ ਜਿਹੜੇ ਵੀ ਚੰਗੇ ਆਪਣੇ ਦੇਸ਼ ਦਾ ਔਰ ਆਪਣੇ ਪੰਜਾਬ ਦਾ ਨਾਮ ਉੱਚਾ ਕਰਨ।
ਜਿਹੜਾ ਹੁਣ ਰਿੰਗ ਬਣਿਆ, ਤੁਹਾਨੂੰ ਲੱਗਦਾ ਵੀ ਸਰਕਾਰਾਂ ਸਪੋਰਟ ਕਰ ਰਹੀਆਂ ਤੁਹਾਨੂੰ?
ਹਾਂਜੀ ਹਾਂਜੀ, ਸਰਕਾਰਾਂ ਬਹੁਤ ਸਪੋਰਟ ਕਰ ਰਹੀਆਂ ਜੀ। ਇਸੇ ਕਰਕੇ ਚਲੋ ਬੱਚਿਆਂ ਨੂੰ ਕੁਛ ਇੱਕ ਪਲੇਟਫਾਰਮ ਮਿਲਿਆ, ਇੱਥੋਂ ਹੀ ਕੁਛ ਆਪਣੇ ਦੇਸ਼ ਦਾ ਅਤੇ ਆਪਣੇ ਪੰਜਾਬ ਦਾ ਨਾਮ ਉੱਚਾ।
ਖੇਡਦੇ ਪਏ ਆ ਵੀ ਲੱਗਦਾ ਵੀ ਜਿਹੜੀ ਜ਼ੋਰ ਅਜ਼ਮਾਇਸ਼ ਹੈਗੀ ਆ, ਜੋ ਤੁਹਾਡਾ ਮਕਾਮ ਹੈਗਾ ਉਹ ਪੂਰਾ ਕਰ ਸਕੋਗੇ?
ਹਾਂਜੀ, ਪੂਰਾ ਕਰ ਸਕਦੇ ਹਾਂ। ਜਿਸ ਹਿਸਾਬ ਨਾਲ ਸਾਡੇ ਕੋਚ ਸਾਹਿਬ ਪ੍ਰੈਕਟਿਸ ਕਰਾਉਂਦੇ ਨੇ, ਸਾਨੂੰ ਪਤਾ ਕਿ ਅਸੀਂ ਆਪਣਾ ਮੁਕਾਮ ਲਕਸ਼ ਹਾਸਲ ਕਰ ਸਕਦੇ ਹਾਂ।
ਕੀ ਸੋਚ ਹੈ ਫਿਰ?
ਅਸੀਂ ਇੰਡੀਆ ਵਾਸਤੇ ਖੇਡਣਾ ਚਾਹੁੰਦੇ ਹਾਂ ਅਤੇ ਇੰਡੀਆ ਵਾਸਤੇ ਕੁਛ ਕਰਨਾ ਚਾਹੁੰਦੇ ਹਾਂ।
ਇਸ ਟਾਈਮ ਜਿਹੜੀ ਪ੍ਰੈਕਟਿਸ ਹੁੰਦੀ ਆ, ਕੋਚਿੰਗ ਮਿਲਦੀ ਪਈ ਹੈ, ਕਿਵੇਂ ਲੱਗਦਾ ਵੀ ਮਤਲਬ ਕਿ ਪੂਰਾ ਲੱਗਦਾ ਵੀ ਮਤਲਬ ਮੁਕਾਮ ਹਾਸਲ ਕਰ ਲੋਗੇ ਜਿਸ ਤਰ੍ਹਾਂ ਦੀ ਕੋਚਿੰਗ ਹੈ, ਕਿ ਹੋਰ ਵੀ ਮਦਦ ਚਾਹੀਦੀ ਕੋਈ ਸਰਕਾਰਾਂ ਤੋਂ?
ਨਹੀਂ ਸਰ, ਸਾਡੇ ਕੋਚ ਸਾਹਿਬ ਦੋਨੋਂ ਹੀ ਬਹੁਤ ਮਦਦ ਕਰਦੇ ਨੇ, ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਨੇ। ਜਿਸ ਹਿਸਾਬ ਨਾਲ ਪ੍ਰੈਕਟਿਸ ਕਰਾਉਂਦੇ, ਸਾਨੂੰ ਪਤਾ ਕਿ ਅਸੀਂ ਆਪਣੇ ਲਕਸ਼ ਨੂੰ ਹਾਸਲ ਕਰ ਸਕਦੇ ਹਾਂ।
ਕਿੰਨਾ ਟਾਈਮ ਰਿੰਗ 'ਚ ਤੁਸੀਂ ਮਤਲਬ ਖੇਡਦੇ ਹੋ, ਸਵੇਰੇ, ਸ਼ਾਮ ਜਾਂ ਕਿਤੇ ਕਿਸ ਟਾਈਮ ਖੇਡਦੇ ਹੋ, ਕਿੰਨਾ ਟਾਈਮ ਤੁਹਾਨੂੰ?
ਮਾਰਨਿੰਗ ਤਿੰਨ ਘੰਟੇ ਅਤੇ ਈਵਨਿੰਗ ਢਾਈ ਘੰਟੇ।
ਤੇ ਹੋਰ ਵੀ ਬੱਚਿਆਂ ਨੂੰ ਲੱਗਦਾ ਪ੍ਰੇਰਿਤ ਕਰਨ ਦੀ ਕੋਸ਼ਿਸ਼ ਮ- ਜ਼ਰੂਰਤ ਹੈਗੀ ਹੈ ਵੀ ਉਹ ਵੀ ਰਿੰਗ 'ਚ ਆਉਣ?
ਹਾਂਜੀ।
ਕੀ ਸੋਚਦੇ ਹੋ?
ਕਿ ਹੋਰ ਬੱਚਿਆਂ ਨੂੰ ਵੀ ਪ੍ਰੇਰਨਾ ਮਿਲੇ ਕਿ ਉਹ ਵੀ ਇੱਥੇ ਆ ਕੇ ਖੇਡਣ ਦੀ ਕੋਸ਼ਿਸ਼ ਕਰਨ, ਖੇਡਣ, ਸਾਡੇ ਨਾਲ ਜੁੜਨ ਔਰ ਉਹ ਵੀ ਆਪਣੇ ਦੇਸ਼ ਲਈ ਕੁਛ ਕਰ ਸਕਣ।
ਹੁਣ ਤੱਕ ਕਿੱਥੋਂ ਤੱਕ ਖੇਡੇ ਬੇਟਾ?
ਮੈਂ ਨੈਸ਼ਨਲ 'ਚ ਬ੍ਰੌਂਜ ਮੈਡਲ।
Good, thank you.
ਜਦੋਂ ਪ੍ਰੈਕਟਿਸ ਸਰ ਕਰਾਉਂਦੇ ਨੇ ਅਤੇ ਸਾਰੇ ਸਾਨੂੰ ਅਚੀਵ ਸਪੋਰਟ ਕਰਦੇ ਨੇ ਸਰ, ਅਤੇ ਦੋਵੇਂ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਸਾਨੂੰ।
ਕੀ ਬਣਨਾ ਚਾਹੁੰਦੇ ਹੋ ਤੇ ਕੀ ਏਮ ਹੈਗਾ ਵੀ ਕੀ ਸੋਚ ਹੈ ਤੁਹਾਡੀ?
ਮੈਂ ਬਸ ਆਪਣੇ ਦੇਸ਼ ਵਾਸਤੇ ਖੇਡਣਾ ਚਾਹੁੰਦਾ ਵਾਂ।
ਕਿਵੇਂ ਦੀ ਕੋਚਿੰਗ ਮਿਲਦੀ ਪਈ ਹੈ ਵੀ ਲੱਗਦਾ ਵੀ ਜਿਸ ਤਰ੍ਹਾਂ ਕੋਚਿੰਗ ਮਿਲਦੀ ਪਈ ਹੈ, ਅੱਗੇ ਵੱਧ ਵਧਣ ਵਾਸਤੇ ਕਾਫੀ ਮਤਲਬ ਕਿ ਉਮੀਦ?
ਹਾਂਜੀ ਸਰ, ਜਿਸ ਤਰ੍ਹਾਂ ਦੀ ਕੋਚਿੰਗ ਮਿਲਦੀ ਵਧੀਆ ਹੈ, ਹੌਲੀ ਹੌਲੀ ਅਚੀਵ ਹੋਏਗਾ।
ਹੁਣ ਤੱਕ ਕਿੱਥੋਂ ਖੇਡ ਚੁੱ ਖੇਲ ਚੁੱਕੇ ਹੋ?
ਹੁਣ ਸਟੇਟ ਤੱਕ ਖੇਡੇ, ਸਟੇਟ 'ਚ ਸਿਲਵਰ ਮੈਡਲ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।